ਅੱਜ The Recognised and Affiliated School Association ਰਾਸਾ ਵੱਲੋਂ ਅਵਾਰਡ ਸੈਰੇਮਨੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ Amritsar ਦੇ Mayor Jatinder Singh Moti Bhatia ਪਹੁੰਚੇ ਸੀ। ਸਰ, ਕੀ ਕਹਿਣਾ ਹੈ? ਬਹੁਤ ਸਾਲ ਹੋ ਗਏ, ਜਥੇਬੰਦੀ ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਸਿੱਖਿਆ ਮੁਹੱਈਆ ਕਰਵਾ ਰਹੀ ਹੈ, ਕੀ ਕਹੋਗੇ?
ਮੇਰਾ ਖਿਆਲ ਹੈ 30-35 ਸਾਲ ਤੋਂ ਜਿਹੜੀ ਇਹ ਰਾਸਾ ਜਿਹੜੀ ਇਹ ਰੈਕੋਗਨਾਈਜ਼ਡ ਐਫੀਲੀਏਟਡ ਸਕੂਲ ਐਸੋਸੀਏਸ਼ਨ ਹੈ, ਇਹਦੇ ਜਿਹੜੇ ਨੇ ਮੋਢੀ ਸਨ ਮਰਹੂਮ ਕੁਲਵੰਤ ਰਾਏ ਸ਼ਰਮਾ ਜੀ। ਸੋ ਉਹ ਵੀ ਮੇਰੇ ਅੰਕਲ ਜਿਹੜੇ ਨੇ, ਬੜਾ ਮੈਨੂੰ ਉਹਨਾਂ ਦਾ ਹਮੇਸ਼ਾ ਆਸ਼ੀਰਵਾਦ ਰਹਿੰਦਾ ਸੀ। ਉਹਨਾਂ ਦਾ ਬੇਟਾ ਜਿਹੜਾ ਮੇਰਾ ਛੋਟਾ ਭਰਾ ਸੁਜੀਤ ਕੁਮਾਰ ਬਬਲੂ ਜੀ ਸ਼ਰਮਾ ਜੀ, ਔਰ ਜਿੰਨੇ ਵੀ ਰਾਸਾ ਦੇ ਸਾਰੇ ਪ੍ਰੈਜ਼ੀਡੈਂਟ ਸਾਹਿਬਾਨ, ਜਿੰਨੇ ਵੀ ਇਹ ਅਧਿਕਾਰੀ, ਜਿਹੜੇ ਵੀ ਮੈਂਬਰ ਸਾਹਿਬਾਨ ਨੇ, ਸੋ ਇਹ ਹਰ ਸਾਲ ਜਿਹੜੇ ਨੇ ਬੈਸਟ ਪਰਫਾਰਮੈਂਸ ਜਿਹੜੇ ਰੈਕੋਗਨਾਈਜ਼ਡ ਐਫੀਲੀਏਟਡ ਸਕੂਲ ਨੇ, ਤਕਰੀਬਨ 200 ਦੇ ਕਰੀਬ ਅੱਜ ਵੀ ਇਹਨਾਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਸਕੂਲ ਨੇ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਨੇ, ਅੱਜ ਉਹਨਾਂ ਨੂੰ ਸੱਦ ਕੇ ਤੇ ਮਾਣ ਸਨਮਾਨ ਕੀਤਾ ਗਿਆ। ਜੀ। ਔਰ ਇਹ ਬਹੁਤ ਜ਼ਰੂਰੀ ਚੀਜ਼ਾਂ ਨੇ, ਕਿਉਂਕਿ ਮੈਂ ਸਮਝਦਾ ਕਿ ਇਹ ਰੈਕੋਗਨਾਈਜ਼ਡ ਐਫੀਲੀਏਟਡ ਸਕੂਲਾਂ ਤੋਂ ਬਗੈਰ ਜਿਹੜੀ ਹੈ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਚੀਫ ਮਿਨਿਸਟਰ ਮਾਨ ਸਾਹਿਬ ਨੇ, ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਨੇ ਕੇਜਰੀਵਾਲ ਸਾਹਿਬ, ਪੰਜਾਬ ਲਈ ਇੱਕ ਸੋਚ ਹੈ ਕਿ ਪੰਜਾਬ ਦੇ ਵਿੱਚ ਐਜੂਕੇਸ਼ਨ ਜਿਹੜੀ ਹੈ ਬੈਸਟ ਹੋਣੀ ਚਾਹੀਦੀ ਹੈ। ਸਕੂਲ ਆਫ ਐਮੀਨੈਂਸ ਵੀ ਖੋਲ੍ਹੇ ਗਏ ਔਰ ਐਜੂਕੇਸ਼ਨ ਦਾ ਮਿਆਰ ਵੀ ਜਿਹੜਾ ਹੈ ਉੱਪਰ ਜਿਹੜਾ ਚੁੱਕਿਆ ਗਿਆ ਹੈ ਔਰ ਇਹਨਾਂ ਦੇ ਯੋਗਦਾਨ ਜਿਹੜਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਬਹੁਤ ਬਹੁਤ ਮੁਬਾਰਕਬਾਦ ਵੀ ਦੇਣਾ ਔਰ ਧੰਨਵਾਦ ਵੀ ਕਰਦਾ, ਜਿਹੜਾ ਇਹ ਪੰਜਾਬ ਦੀ ਚੰਗੀ ਵਿੱਦਿਆ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਸੋ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਜੀ।
ਇਸ ਜਥੇਬੰਦੀ ਦੇ ਪੰਜਾਬ ਪ੍ਰਧਾਨ ਜਗਤਪਾਲ ਮਹਾਜਨ ਵੀ ਨੇ ਇੱਥੇ। ਸਰ, ਕੀ ਕਹੋਗੇ ਜਥੇਬੰਦੀ ਬਾਰੇ, ਕਿਉਂਕਿ ਅੱਜ ਜਥੇਬੰਦੀ ਨਾਲ ਬਹੁਤ ਸਾਰੇ ਸਕੂਲ ਕਾਲਜਸ ਜੁੜੇ ਹੋਏ ਨੇ ਔਰ ਤੁਸੀਂ ਲਗਾਤਾਰ ਪ੍ਰਾਈਵੇਟ ਨਿੱਜੀ ਜਿਹੜੇ ਵਿੱਦਿਅਕ ਅਦਾਰੇ ਨੇ ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੇ ਹੋ।
ਸਰ, ਮੈਂ ਤੇ ਅੱਜ ਪਹਿਲਾਂ ਤੇ ਆਪਣੀ ਰਾਸਾ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿਆਂਗਾ ਵੀ ਅੱਜ ਦਾ ਫੰਕਸ਼ਨ ਬਹੁਤ ਵਧੀਆ ਹੋਇਆ ਔਰ ਮਰਹੂਮ ਕੁਲਵੰਤ ਸ਼ਰਮਾ ਜੀ ਦੀ ਯਾਦ ਵਿੱਚ ਇਹ ਹਰ ਸਾਲ ਅਸੀਂ ਲਗਭਗ ਪੰਜਾਬ ਦੇ ਵਿੱਚੋਂ 200-250 ਸਕੂਲ ਚੁਣ ਕੇ ਸਨਮਾਨਿਤ ਕਰੀਦਾ, ਉਹਨਾਂ ਦੇ ਪ੍ਰਿੰਸੀਪਲ ਔਰ ਟੀਚਰ, ਔਰ ਉਹਨਾਂ ਦੀ ਜ਼ਿੰਮੇਵਾਰੀ ਸਕੂਲ ਦੇ ਪ੍ਰਿੰਸੀਪਲ ਦੀ ਲਗਾਈ ਦੀ, ਜਿਹੜਾ ਬੈਸਟ ਟੀਚਰ ਸਕੂਲ ਦੇ ਵਿੱਚ ਕੰਮ ਕਰਦਾ ਉਹਨੂੰ ਸਨਮਾਨਿਤ ਕੀਤਾ ਜਾਏ, ਕਿਉਂਕਿ ਜਿਹੜੀ ਸਾਡੀ ਪ੍ਰਾਈਵੇਟ ਸਕੂਲਾਂ ਦੀ ਜਥੇਬੰਦੀ ਹੈ, ਇਹਨੂੰ ਸਰਕਾਰ ਵੱਲੋਂ ਕਦੀ ਕੋਈ ਸਹਿਯੋਗ ਨਹੀਂ ਮਿਲਿਆ। ਔਰ ਜਿਹੜੇ ਸਾਡੀ ਜਥੇਬੰਦੀ ਦੇ ਸਕੂਲ ਨੇ, ਉਹਨਾਂ ਨੂੰ ਫਿਰ ਆਪਣੇ ਪੱਧਰ ਤੇ ਅਸੀਂ ਖੁਦ ਹੀ ਸਨਮਾਨਿਤ ਕਰਦੇ ਹਾਂ, ਜਿਹਦੇ ਨਾਲ ਸਾਡੇ ਸਕੂਲਾਂ ਦੇ ਜਿਹੜੇ ਮੁਖੀ ਨੇ, ਉਹਨਾਂ ਦਾ ਉਤਸ਼ਾਹ ਵਧੇ ਔਰ ਦੇਸ਼ ਦੀ ਸੇਵਾ ਕਰ ਸਕਣ, ਕਿਉਂਕਿ ਅੱਗੇ ਹੀ ਇਹੀ ਲਗਭਗ ਪੰਜਾਬ ਦੇ ਵਿੱਚ 58% ਜਿਹੜੇ ਸਟੂਡੈਂਟਸ ਨੇ, ਉਹ ਸਾਡੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਨੇ ਔਰ ਪ੍ਰਾਈਵੇਟ ਸਕੂਲ ਬੜੀ ਅੱਛੀ ਯੋਗਦਾਨ ਦੇ ਰਹੇ ਐਜੂਕੇਸ਼ਨ ਦੇ ਵਿੱਚ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕੋ ਹੀ ਗੱਲ ਕਹਾਂਗਾ ਕਿ ਸਰਕਾਰ ਨੂੰ ਸਾਡੀ ਬਾਂਹ ਫੜਨੀ ਚਾਹੀਦੀ।
ਸਰ, ਬਾਂਹ ਫੜਨ ਦੀ ਗੱਲ ਆਖੀ ਜਾ ਰਹੀ ਹੈ ਜੀ।
ਬਿਲਕੁਲ, ਮੈਂ ਇਹਨਾਂ ਦੇ ਬਿਲਕੁਲ ਇਹ ਗੱਲ ਦੇ ਨਾਲ ਸਹਿਮਤ ਹਾਂ। ਬਿਲਕੁਲ ਸਰਕਾਰ ਜਿੱਥੇ ਲੋੜ ਪਏਗੀ, ਆਪਾਂ ਇਹਨਾਂ ਦਾ ਬਿਲਕੁਲ ਸਾਥ ਦੇਵਾਂਗੇ।
ਬਿਲਕੁਲ ਜੀ, ਕਹਿੰਦੇ ਸਾਥ ਬਿਲਕੁਲ ਦੇਵਾਂਗੇ ਜੀ।
ਸਰ, ਪਰ ਹਾਲੇ ਤੱਕ ਐਜੂਕੇਸ਼ਨ ਮੰਤਰੀ ਨੇ ਅੱਜ ਤੱਕ ਸਾਡੀ ਕਦੀ ਗੱਲ ਨਹੀਂ ਸੁਣੀ।
ਚਲੋ ਬਿਲਕੁਲ, ਇਹ ਕੜੀ ਦਾ ਕੰਮ ਕਰਨਗੇ ਮੇਅਰ ਸਾਹਿਬ।
ਠੀਕ ਹੈ ਧੰਨਵਾਦ।
ਮੇਅਰ ਸਾਹਿਬ ਪਹੁੰਚੇ ਨੇ ਅੱਜ ਇੱਥੇ। ਸ਼ਰਮਾ ਜੀ, ਕੀ ਕਹਿਣਾ, ਅੱਜ ਬਹੁਤ ਵੱਡੇ ਲੈਵਲ ਤੇ ਫੰਕਸ਼ਨ ਹੋਇਆ।
ਉਹ ਧੰਨਵਾਦ ਜੀ, thank you.
ਤੇ ਰਾਸਾ ਪੰਜਾਬ ਯਾਨੀ ਕਿ ਦਾ Recognised and Affiliated School Association ਵੱਲੋਂ ਅੱਜ ਜਿਹੜਾ ਕਿ ਫੰਕਸ਼ਨ ਆਯੋਜਿਤ ਕੀਤਾ ਗਿਆ, ਜਿਸ ਵਿੱਚ ਬਹੁਤ ਸਾਰੇ ਜਿਹੜੇ ਨਿੱਜੀ ਸਕੂਲ ਨੇ, ਵਿੱਦਿਅਕ ਅਦਾਰੇ ਨੇ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਅਤੇ ਟੀਚਰ ਸਾਹਿਬਾਨ ਨੂੰ, ਸਟਾਫ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਲਗਾਤਾਰ ਇਹ ਜਥੇਬੰਦੀ ਹੈ ਜਿਹੜੀ ਕਿ ਪ੍ਰਾਈਵੇਟ ਸਕੂਲਾਂ ਤੇ ਕਾਲਜਾਂ ਦੇ ਜਿੰਨੇ ਵੀ ਹੱਕ ਨੇ, ਉਹਨਾਂ ਵਾਸਤੇ ਲਗਾਤਾਰ ਆਪਣੀ ਲੜਾਈ ਜਿਹੜੀ ਕਿ ਉਹ ਤਤਪਰ ਹੋ ਕੇ ਲੜਦੀ ਆ ਰਹੀ ਹੈ ਔਰ ਹਰ ਸਾਲ ਇਹਨਾਂ ਵੱਲੋਂ ਨਿੱਜੀ ਸਕੂਲਾਂ ਦੇ ਟੀਚਰਸ ਨੂੰ, ਪ੍ਰਿੰਸੀਪਲਸ ਨੂੰ, ਜਿਹੜੇ ਕਿ ਵਿੱਦਿਆ ਦੇ ਖੇਤਰ ਵਿੱਚ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. ਅੱਜ The Recognised and Affiliated School Association ਰਾਸਾ ਵੱਲੋਂ ਅਵਾਰਡ ਸੈਰੇਮਨੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ Amritsar ਦੇ Mayor Jatinder Singh Moti Bhatia ਪਹੁੰਚੇ ਸੀ। ਸਰ, ਕੀ ਕਹਿਣਾ ਹੈ, ਬਹੁਤ ਸਾਲ ਹੋ ਗਏ, ਜਥੇਬੰਦੀ ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਸਿੱਖਿਆ ਮੁਹੱਈਆ ਕਰਵਾ ਰਹੀ ਹੈ, ਕੀ ਕਹੋਗੇ?
ਮੇਰਾ ਖਿਆਲ ਹੈ 30-35 ਸਾਲ ਤੋਂ ਜਿਹੜੀ ਇਹ ਰਾਸਾ ਜਿਹੜੀ ਇਹ ਰੈਕੋਗਨਾਈਜ਼ਡ ਐਫੀਲੀਏਟਡ ਸਕੂਲ ਐਸੋਸੀਏਸ਼ਨ ਹੈ, ਇਹਦੇ ਜਿਹੜੇ ਨੇ ਮੋਢੀ ਸਨ ਮਰਹੂਮ ਕੁਲਵੰਤ ਰਾਏ ਸ਼ਰਮਾ ਜੀ। ਸੋ ਉਹ ਵੀ ਮੇਰੇ ਅੰਕਲ ਜਿਹੜੇ ਨੇ, ਬੜਾ ਮੈਨੂੰ ਉਹਨਾਂ ਦਾ ਹਮੇਸ਼ਾ ਆਸ਼ੀਰਵਾਦ ਰਹਿੰਦਾ ਸੀ। ਉਹਨਾਂ ਦਾ ਬੇਟਾ ਜਿਹੜਾ ਮੇਰਾ ਛੋਟਾ ਭਰਾ ਸੁਜੀਤ ਕੁਮਾਰ ਬਬਲੂ ਜੀ ਸ਼ਰਮਾ ਜੀ, ਔਰ ਜਿੰਨੇ ਵੀ ਰਾਸਾ ਦੇ ਸਾਰੇ ਪ੍ਰੈਜ਼ੀਡੈਂਟ ਸਾਹਿਬਾਨ, ਜਿੰਨੇ ਵੀ ਇਹ ਅਧਿਕਾਰੀ, ਜਿਹੜੇ ਵੀ ਮੈਂਬਰ ਸਾਹਿਬਾਨ ਨੇ, ਸੋ ਇਹ ਹਰ ਸਾਲ ਜਿਹੜੇ ਨੇ ਬੈਸਟ ਪਰਫਾਰਮੈਂਸ ਜਿਹੜੇ ਰੈਕੋਗਨਾਈਜ਼ਡ ਐਫੀਲੀਏਟਡ ਸਕੂਲ ਨੇ, ਤਕਰੀਬਨ 200 ਦੇ ਕਰੀਬ ਅੱਜ ਵੀ ਇਹਨਾਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਸਕੂਲ ਨੇ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਨੇ, ਅੱਜ ਉਹਨਾਂ ਨੂੰ ਸੱਦ ਕੇ ਤੇ ਮਾਨ ਸਨਮਾਨ ਕੀਤਾ ਗਿਆ। ਜੀ। ਔਰ ਇਹ ਬਹੁਤ ਜ਼ਰੂਰੀ ਚੀਜ਼ਾਂ ਨੇ।
ਕਿਉਂਕਿ ਮੈਂ ਸਮਝਦਾ ਕਿ ਇਹ ਰੈਕੋਗਨਾਈਜ਼ਡ ਐਫੀਲੀਏਟਡ ਸਕੂਲਾਂ ਤੋਂ ਬਗੈਰ ਜਿਹੜੀ ਹੈ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਚੀਫ ਮਿਨਿਸਟਰ ਮਾਨ ਸਾਹਿਬ ਨੇ, ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਨੇ ਕੇਜਰੀਵਾਲ ਸਾਹਿਬ, ਪੰਜਾਬ ਲਈ ਇੱਕ ਸੋਚ ਹੈ ਕਿ ਪੰਜਾਬ ਦੇ ਵਿੱਚ ਐਜੂਕੇਸ਼ਨ ਜਿਹੜੀ ਹੈ ਬੈਸਟ ਹੋਣੀ ਚਾਹੀਦੀ ਹੈ। ਸਕੂਲ ਆਫ ਐਮੀਨੈਂਸ ਵੀ ਖੋਲ੍ਹੇ ਗਏ ਔਰ ਐਜੂਕੇਸ਼ਨ ਦਾ ਮਿਆਰ ਵੀ ਜਿਹੜਾ ਹੈ ਉੱਪਰ ਜਿਹੜਾ ਚੁੱਕਿਆ ਗਿਆ ਹੈ ਔਰ ਇਹਨਾਂ ਦੇ ਯੋਗਦਾਨ ਜਿਹੜਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਬਹੁਤ ਬਹੁਤ ਮੁਬਾਰਕਬਾਦ ਵੀ ਦੇਣਾ ਔਰ ਧੰਨਵਾਦ ਵੀ ਕਰਦਾ, ਜਿਹੜਾ ਇਹ ਪੰਜਾਬ ਦੀ ਚੰਗੀ ਵਿੱਦਿਆ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਸੋ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਜੀ।
ਇਸ ਜਥੇਬੰਦੀ ਦੇ ਪੰਜਾਬ ਪ੍ਰਧਾਨ ਜਗਤਪਾਲ ਮਹਾਜਨ ਵੀ ਨੇ ਇੱਥੇ। ਸਰ, ਕੀ ਕਹੋਗੇ ਜਥੇਬੰਦੀ ਬਾਰੇ, ਕਿਉਂਕਿ ਅੱਜ ਜਥੇਬੰਦੀ ਨਾਲ ਬਹੁਤ ਸਾਰੇ ਸਕੂਲ ਕਾਲਜਸ ਜੁੜੇ ਹੋਏ ਨੇ ਔਰ ਤੁਸੀਂ ਲਗਾਤਾਰ ਪ੍ਰਾਈਵੇਟ ਨਿੱਜੀ ਜਿਹੜੇ ਵਿੱਦਿਅਕ ਅਦਾਰੇ ਨੇ ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੇ ਹੋ?
ਸਰ, ਮੈਂ ਤੇ ਅੱਜ ਪਹਿਲਾਂ ਤੇ ਆਪਣੀ ਰਾਸਾ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿਆਂਗਾ ਵੀ ਅੱਜ ਦਾ ਫੰਕਸ਼ਨ ਬਹੁਤ ਵਧੀਆ ਹੋਇਆ ਔਰ ਮਰਹੂਮ ਕੁਲਵੰਤ ਸ਼ਰਮਾ ਜੀ ਦੀ ਯਾਦ ਵਿੱਚ ਇਹ ਹਰ ਸਾਲ ਅਸੀਂ ਲਗਭਗ ਪੰਜਾਬ ਦੇ ਵਿੱਚੋਂ 200-250 ਸਕੂਲ ਚੁਣ ਕੇ ਸਨਮਾਨਿਤ ਕਰੀਦਾ, ਉਹਨਾਂ ਦੇ ਪ੍ਰਿੰਸੀਪਲ ਔਰ ਟੀਚਰ, ਔਰ ਉਹਨਾਂ ਦੀ ਜ਼ਿੰਮੇਵਾਰੀ ਸਕੂਲ ਦੇ ਪ੍ਰਿੰਸੀਪਲ ਦੀ ਲਗਾਈ ਦੀ, ਜਿਹੜਾ ਬੈਸਟ ਟੀਚਰ ਸਕੂਲ ਦੇ ਵਿੱਚ ਕੰਮ ਕਰਦਾ ਉਹਨੂੰ ਸਨਮਾਨਿਤ ਕੀਤਾ ਜਾਏ, ਕਿਉਂਕਿ ਜਿਹੜੀ ਸਾਡੀ ਪ੍ਰਾਈਵੇਟ ਸਕੂਲਾਂ ਦੀ ਜਥੇਬੰਦੀ ਹੈ ਇਹਨੂੰ ਸਰਕਾਰ ਵੱਲੋਂ ਕਦੀ ਕੋਈ ਸਹਿਯੋਗ ਨਹੀਂ ਮਿਲਿਆ। ਔਰ ਜਿਹੜੇ ਸਾਡੀ ਜਥੇਬੰਦੀ ਦੇ ਸਕੂਲ ਨੇ ਉਹਨਾਂ ਨੂੰ ਫਿਰ ਆਪਣੇ ਪੱਧਰ ਤੇ ਅਸੀਂ ਖੁਦ ਹੀ ਸਨਮਾਨਿਤ ਕਰਦੇ ਹਾਂ, ਜਿਹਦੇ ਨਾਲ ਸਾਡੇ ਸਕੂਲਾਂ ਦੇ ਜਿਹੜੇ ਮੁਖੀ ਨੇ ਉਹਨਾਂ ਦਾ ਉਤਸ਼ਾਹ ਵਧੇ ਔਰ ਦੇਸ਼ ਦੀ ਸੇਵਾ ਕਰ ਸਕਣ, ਕਿਉਂਕਿ ਅੱਗੇ ਹੀ ਇਹੀ ਲਗਭਗ ਪੰਜਾਬ ਦੇ ਵਿੱਚ 58% ਜਿਹੜੇ ਸਟੂਡੈਂਟਸ ਨੇ ਉਹ ਸਾਡੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਨੇ ਔਰ ਪ੍ਰਾਈਵੇਟ ਸਕੂਲ ਬੜੀ ਅੱਛੀ ਯੋਗਦਾਨ ਦੇ ਰਹੇ ਐਜੂਕੇਸ਼ਨ ਦੇ ਵਿੱਚ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕੋ ਹੀ ਗੱਲ ਕਹਾਂਗਾ ਕਿ ਸਰਕਾਰ ਨੂੰ ਸਾਡੀ ਬਾਂਹ ਫੜਨੀ ਚਾਹੀਦੀ।
ਸਰ, ਬਾਂਹ ਫੜਨ ਦੀ ਗੱਲ ਆਖੀ ਜਾ ਰਹੀ ਹੈ ਜੀ।
ਬਿਲਕੁਲ, ਮੈਂ ਇਹਨਾਂ ਦੇ ਬਿਲਕੁਲ ਇਹ ਗੱਲ ਦੇ ਨਾਲ ਸਹਿਮਤ ਹਾਂ। ਬਿਲਕੁਲ ਸਰਕਾਰ ਜਿੱਥੇ ਲੋੜ ਪਏਗੀ ਆਪਾਂ ਇਹਨਾਂ ਦਾ ਬਿਲਕੁਲ ਸਾਥ ਦੇਵਾਂਗੇ।
ਬਿਲਕੁਲ ਜੀ, ਕਹਿੰਦੇ ਸਾਥ ਬਿਲਕੁਲ ਦੇਵਾਂਗੇ ਜੀ।
ਸਰ, ਪਰ ਹੱਲੇ ਤੱਕ ਐਜੂਕੇਸ਼ਨ ਮੰਤਰੀ ਨੇ ਅੱਜ ਤੱਕ ਸਾਡੀ ਕਦੀ ਗੱਲ ਨਹੀਂ ਸੁਣੀ।
ਚਲੋ ਬਿਲਕੁਲ, ਇਹ ਕੜੀ ਦਾ ਕੰਮ ਕਰਨਗੇ ਮੇਅਰ ਸਾਹਿਬ।
ਠੀਕ ਹੈ ਧੰਨਵਾਦ।
ਮੇਅਰ ਸਾਹਿਬ ਪਹੁੰਚੇ ਨੇ ਅੱਜ ਇੱਥੇ। ਸ਼ਰਮਾ ਜੀ, ਕੀ ਕਹਿਣਾ, ਅੱਜ ਬਹੁਤ ਵੱਡੇ ਲੈਵਲ ਤੇ ਫੰਕਸ਼ਨ ਹੋਇਆ।
ਸਭ ਦਾ ਉਹ ਧੰਨਵਾਦ ਜੀ, thank you.
ਤੇ ਰਾਸਾ ਪੰਜਾਬ ਯਾਨੀ ਕਿ ਦਾ Recognised and Affiliated School Association ਵੱਲੋਂ ਅੱਜ ਜਿਹੜਾ ਕਿ ਫੰਕਸ਼ਨ ਆਯੋਜਿਤ ਕੀਤਾ ਗਿਆ, ਜਿਸ ਵਿੱਚ ਬਹੁਤ ਸਾਰੇ ਜਿਹੜੇ ਨਿੱਜੀ ਸਕੂਲ ਨੇ, ਵਿੱਦਿਅਕ ਅਦਾਰੇ ਨੇ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਅਤੇ ਟੀਚਰ ਸਾਹਿਬਾਨ ਨੂੰ, ਸਟਾਫ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਲਗਾਤਾਰ ਇਹ ਜਥੇਬੰਦੀ ਹੈ ਜਿਹੜੀ ਕਿ ਪ੍ਰਾਈਵੇਟ ਸਕੂਲਾਂ ਤੇ ਕਾਲਜਾਂ ਦੇ ਜਿੰਨੇ ਵੀ ਹੱਕ ਨੇ ਉਹਨਾਂ ਵਾਸਤੇ ਲਗਾਤਾਰ ਆਪਣੀ ਲੜਾਈ ਜਿਹੜੀ ਕਿ ਉਹ ਤਤਪਰ ਹੋ ਕੇ ਲੜਦੀ ਆ ਰਹੀ ਹੈ ਔਰ ਹਰ ਸਾਲ ਇਹਨਾਂ ਵੱਲੋਂ ਨਿੱਜੀ ਸਕੂਲਾਂ ਦੇ ਟੀਚਰਸ ਨੂੰ, ਪ੍ਰਿੰਸੀਪਲਸ ਨੂੰ, ਜਿਹੜੇ ਕਿ ਵਿੱਦਿਆ ਦੇ ਖੇਤਰ ਵਿੱਚ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.